ਗਾਇਸ ਵੀਰੇ, ਪੰਜਾਹ ਕੇ ਹੋ ਗਏ।
ਬਹੁਤ ਬਹੁਤ ਗਾਇਸ ਭੈਣੇ ਵਧਾਈਆਂ। ਤੇ ਆ ਕਿੱਥੇ ਬੈਠੇ ਹੋ?
ਅਸੀਂ ਸੜਕ ਤੇ ਬੈਠੇ ਆ।
ਗਾਇਸ ਭੈਣੇ, ਤੈਨੂੰ ਬਹੁਤ ਬਹੁਤ ਵਧਾਈਆਂ ਹੋਣ, ਤੇਰੇ ਪੰਜਾਹ ਕੇ ਹੋ ਗਏ।
Thank you, thank you ਸਾਰਿਆਂ ਨੂੰ।
ਗਾਇਸ ਭੈਣੇ, ਨਾਲੇ ਤੇਰੀ ਰਸੋਈ ਪੈਣ ਲੱਗੀ ਆ।
ਨਾਲੇ ਮੇਰੀ ਰਸੋਈ ਪੈਣ ਲੱਗੀ ਆ। ਤੇ ਠੀਕ ਆ ਗਾਇਸ ਵੀਰੇ, ਅਸੀਂ ਬਹੁਤ ਖੁਸ਼ ਆ। ਅਸੀਂ ਸੜਕ
ਕੇ ਨਾਲ ਨਾਲ ਹੀ।
ਕੋਈ ਨਹੀਂ ਲਾਉਂਦਾ।
ਗਾਇਸ ਭੈਣੇ, ਸਾਹਮਣੇ ਉਹ ਕਾਰ ਆ ਗਈ, ਕਾਰ।
ਉਹ ਕਾਰ ਆ ਗਈ, ਉਹ ਕਾਰ ਆ ਗਈ, ਉਹ ਕਾਰ ਆ ਗਈ। ਮੈਨੂੰ ਉਠਾ, ਮੈਂ ਉੱਠਿਆ ਨਹੀਂ ਜਾਂਦਾ।
ਓਏ ਗਾਇਸ ਭੈਣ ਨੂੰ ਛੇਤੀ ਛੇਤੀ ਉਠਾ ਦਿਓ, ਇਹ ਨਾ ਹੋਵੇ ਸਾਗਰ ਦੀ ਵਹੁਟੀ ਇੰਡੀਕਾ ਲਈ ਆਉਂਦੀ ਹੋਵੇ, ਇਹ ਨਾ ਹੋਵੇ ਭੈਣ ਨੂੰ ਚੱਕ ਦੇ ਕਿਤੇ।
ਕਾਰ ਵਾਲਾ ਟੀ ਟੀ ਕਰੀ ਜਾਂਦਾ ਵਾ। ਹੋਰ।
ਗਾਇਸ ਭੈਣੇ, ਤੈਨੂੰ ਡਰਨ ਦੀ ਕਿਹੜੀ ਲੋੜ ਸੀ? ਕਿੱਡੀ ਤੇਰੀ ਸਿਹਤ ਆ ਤੇ ਕਾਰ ਵਾਲੇ ਨੂੰ ਡਰਨਾ ਚਾਹੀਦਾ ਸੀਗਾ, ਕਿਉਂ ਉਹ ਵਿੱਚ ਕਾਰ ਮਾਰਦਾ ਤੇ ਉਹਦਾ ਪੁਰਜਾ ਪੁਰਜਾ ਵੱਖਰਾ ਹੋ ਜਾਣਾ ਸੀਗਾ।